ਇੱਕ ਦਿਨ ਗੁਰੂ ਜੀ ਸ਼ਿਕਾਰ ਲਈ ਗਏ। ਸਾਧੂ ਅਤੇ ਰੂਪਾ ਆਪਣੇ ਖੇਤਾਂ ਵਿੱਚ ਗੁਡਾਈ ਕਰ ਰਹੇ ਸਨ। ਕੰਮ ਕਰਦਿਆਂ ਉਹਨਾਂ ਨੂੰ ਡਾਢੀ ਤ੍ਰੇਹ ਲੱਗੀ। ਉਹਨਾਂ ਨੇ ਇੱਕ ਟਿੰਡ ਵਿੱਚ ਪਾਣੀ ਪਾ ਕੇ ਰੁੱਖ ਨਾਲ ਟੰਗਿਆ ਹੋਇਆ ਸੀ। ਉਹ ਟਿੰਡ ਲਾਹ ਕੇ ਪਾਣੀ ਪੀਣ ਲੱਗੇ ਤਾਂ ਮਾਲੂਮ ਹੋਇਆ ਕਿ ਪਾਣੀ ਬੜਾ ਠੰਡਾ ਹੋਇਆ ਹੈ। ਉਹਨਾਂ ਦੇ ਮਨ ਵਿੱਚ ਫੁਰਿਆ ਕਿ ਇਹ ਠੰਡਾ ਜਲ ਤਾਂ ਗੁਰੂ ਜੀ ਦੇ ਪੀਣ ਯੋਗ ਹੈ। ਉਹਨਾਂ ਦੋਹਾਂ ਜੀ ਨੇ ਗੁਰੂ ਜੀ ਦਾ ਧਿਆਨ ਧਰ ਕੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਕਿਰਪਾਲਤਾ ਕਰੋ ਅਤੇ ਇੱਥੇ ਦਰਸ਼ਨ ਦਿਓ ਅਤੇ ਇਸ ਸ਼ੀਤਲ ਜਲ ਛਕੋ। ਸ਼ਰਧਾਲੂ ਸਿੱਖਾਂ ਦੀ ਅਰਦਾਸ ਉਸੇ ਪਲ ਗੁਰੂ ਜੀ ਤੱਕ ਪੁੱਜੀ। ਸਾਹਿਬ ਜੀ ਝੱਟ ਘੋੜਾ ਦੌੜਾ ਕੇ ਪਹੁੰਚ ਗਏ। ਦੋਹਾਂ ਭਰਾਵਾਂ ਦਾ ਠੰਡਾ ਜਲ ਛਕ ਕੇ ਆਪ ਬੜੇ ਪ੍ਰਸੰਨ ਹੋਏ। ਆਪ ਨੇ ਉਹਨਾਂ ਨੂੰ ਦੇਗ ਤੇਗ ਚਲਾਉਣ ਲਈ ਬਰਛਾ ਅਤੇ ਖੰਡਾ ਬਖਸ਼ਿਆ। ਉਹਨਾਂ ਦੋਹਾਂ ਨੇ ਗੁਰੂ ਜੀ ਦੀ ਆਗਿਆ ਨਾਲ ਰੂਪਾ ਪਿੰਡ ਵਸਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।